ਲੋਕ ਸਭਾ ਇਲੈਕਸ਼ਨਸ ਦੇ ਲਈ ਬਾਲੀਵੁੱਡ ਵੀ ਵੱਧ ਚੜ੍ਹ ਕੇ ਵੋਟਾਂ ਪਾਉਣ ਆ ਰਿਹਾ ਹੈ। ਮੁੰਬਈ ਦੇ ਵਿੱਚ ਵੀ ਅੱਜ ਵੋਟਾਂ ਪਾਈਆਂ ਜਾ ਰਹੀਆਂ ਨੇ ਤੇ ਇਸ ਦੇ ਵਿੱਚ ਬਾਲੀਵੁੱਡ ਦੇ ਕਈ ਸਿਤਾਰਿਆਂ ਨੂੰ ਖਬਰ ਪੜ੍ਹੇ ਜਾਣ ਤੱਕ ਵੋਟ ਪਾਉਂਦੇ ਹੋਏ ਵੇਖਿਆ ਗਿਆ, ਜਿਸ ਦੇ ਵਿੱਚ ਅਕਸ਼ੇ ਕੁਮਾਰ ਸ਼ਾਮਿਲ ਨੇ, ਜੋ ਕਿ ਪਹਿਲੀ ਵਾਰ ਵੋਟ ਪਾਉਂਦੇ ਦਿਖੇ। ਇਸ ਤੋਂ ਪਹਿਲਾਂ ਅਕਸ਼ੇ ਕੁਮਾਰ ਕੈਨੇਡੀਅਨ ਸਿਟੀਜ਼ਨ ਸੀ ਤੇ ਹੁਣ ਉਹ ਭਾਰਤੀ ਸਿਟੀਜ਼ਨ ਨੇ ਤੇ ਹੁਣ ਉਹਨਾਂ ਨੂੰ VOTING ਕਰਦੇ ਹੋਏ ਵੇਖਿਆ ਗਿਆ। ਇਸ ਤੋਂ ਇਲਾਵਾ ਅਰਸ਼ਦ ਵਾਰਸੀ ਆਪਣੀ ਵਾਈਫ ਦੇ ਨਾਲ ਦਿਖੇ, ਗੁਲਜ਼ਾਰ ਸਾਹਿਬ ਵੀ ਦਿਖੇ, ਇਸ਼ਾਨ ਖੱਟਰ ਆਏ, ਖੁਸ਼ੀ ਕਪੂਰ ਬੋਨੀ ਕਪੂਰ ਦੇ ਨਾਲ ਦਿਖੀ, ਮਨੋਜ ਬਾਜਪਾਈ ਵੀ VOTING ਕਰਦੇ ਦਿਖੇ, ਪਰੇਸ਼ ਰਾਵਲ ਵੀ ਆਪਣੇ ਅੰਦਾਜ਼ ਦੇ ਵਿੱਚ ਵੋਟ ਪਾਉਣ ਆਏ, ਪ੍ਰਿਯੰਕਾ ਚੋਪੜਾ ਦੀ ਮਦਰ ਯਾਨੀ ਕਿ ਮਧੂ ਚੋਪੜਾ ਵੀ ਆਪਣੇ VOTING ਅਧਿਕਾਰ ਦਾ ਇਸਤੇਮਾਲ ਕਰਨ ਪਹੁੰਚੇ। ਰਣਵੀਰ ਸ਼ੌਰੀ ਨੇ ਵੀ ਆਪਣਾ ਹੀ ਸਟਾਈਲ ਪੇਸ਼ ਕੀਤਾ ਤੇ ਦੂਜੇ ਪਾਸੇ ਰਣਵੀਰ ਸਿੰਘ ਨੂੰ ਵੀ VOTING booth ਦੇ ਵਿੱਚ ਜਾਂਦੇ ਵੇਖਿਆ ਗਿਆ। ਸਲਮਾਨ ਖਾਨ ਦੇ ਪਿਤਾ ਸਲੀਮ ਖਾਨ ਵੀ VOTING ਕਰਨ ਆਏ, ਸੋਨਾਲੀ ਬੇਂਦਰੇ ਵੀ VOTING ਕਰਨ ਆਏ, ਖੂਬ ਜੱਚ ਰਹੀ ਸੀ। ਇਸ ਦੇ ਨਾਲ ਨਾਲ ਸੁਨੀਲ ਸ਼ੈਟੀ ਤੇ ਵਿਦਿਆ ਬਾਲਨ ਨੇ ਵੀ ਆਪਣੇ ਵੋਟ ਕਾਸਟ ਕੀਤੇ ਨੇ। ਲਗਾਤਾਰ ਬਾਲੀਵੁੱਡ ਸੈਲੀਬ੍ਰਿਟੀਜ਼ ਵੀ ਆਪਣੇ VOTING ਅਧਿਕਾਰ ਦਾ ਇਸਤੇਮਾਲ ਕਰਦੇ ਹੋਏ ਲੋਕਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਦੀ ਗੁਜ਼ਾਰਿਸ਼ ਕਰ ਰਹੇ ਨੇ।